ਮਿੱਤਰੋ, ਆਹ ਵੀਰ ਨਾ ਕਾਫੀ ਟਾਈਮ ਤੋਂ ਆਪਣੇ ਨਾਲ ਜੁੜਿਆ ਹੋਇਆ ਹੈਗਾ, ਕਾਫੀ ਟਾਈਮ ਤੋਂ ਆਪਾਂ ਮਿਲਦੇ ਵੀ ਆ, ਤੇ ਬਾਈ ਦਾ ਜਿਹੜਾ ਸਮਾਨ ਹੈ ਇੱਕ ਨੰਬਰ ਹੁੰਦਾ ਹੈਗਾ, ਤੇ ਜੇ ਰੇਟ ਦੀ ਰੇਟ ਦੀ ਗੱਲ ਕਰੀਏ ਤੇ ਜਮਾਂ ਜਾਇਜ਼ ਰੇਟ ਹੈ। ਤੇ ਬਾਈ ਅੱਜ ਕਹਿੰਦਾ ਇੱਕ ਵੱਖਰੀ ਚੀਜ਼ ਲੈ ਕੇ ਆਇਆ, ਕੀ ਲੈ ਕੇ ਆਏਗਾ ਬਾਈ ਆਪਣੇ ਨਾਲ ਹੈ ਗੁਰਪ੍ਰੀਤ, ਕਰਦੇ ਆ ਗੱਲਬਾਤ। ਕੀ ਹਾਲ ਹੈ ਗੁਰਪ੍ਰੀਤ? ਇਧਰ ਨੂੰ ਆਇਆ ਗੁਰਪ੍ਰੀਤ ਥੋੜਾ ਜਿਹਾ। ਕੀ ਲੈ ਕੀ ਲੈ ਕੇ ਆਇਆ ਗੁਰਪ੍ਰੀਤ? ਕੀ
ਮੈਂ ਵੀਰੇ ਆਪਾਂ ਲੈ ਕੇ ਆਏ, ਆਪਣੇ ਕੋਲੇ ਦੋ ਪ੍ਰੋਡਕਟ ਆਏ ਨੇ।
ਕਾਹਦੇ ਹੈ?
ਇੱਕ ਤਾਂ ਆਪਣੇ ਕੋਲੇ ਹੈਗਾ ਸਨ ਬਵਾਸੀਰ ਕਿਊਰ।
ਹਾਂ, ਇਹ ਕਾਹਦੇ ਵਾਸਤੇ?
ਆਪਾਂ ਪਤਾ ਕੀ ਹੈ, ਪਹਿ- ਪਹਿਲਾਂ ਇੱਕ ਗੱਲ ਕਹਿ ਦੇਣਾ ਚਾਹਣਾ, ਆਪਾਂ ਨੂੰ ਇਹ ਨਹੀਂ ਹੁੰਦਾ ਹੈਗਾ ਵੀ ਉੱਥੋਂ ਹੀ ਖਰੀਦੋ, ਤੁਹਾਨੂੰ ਜਿੱਥੋਂ ਵੀ ਇਹ ਪ੍ਰੋਡਕਟ ਮਿਲਦਾ ਖਰੀਦ ਲਓ। ਬਵਾਸੀਰ ਜਿਹੜੀ ਮਰਜ਼ੀ ਆ ਵੀਰੇ, ਤਿੰਨ ਤਰ੍ਹਾਂ ਦੀ ਬਵਾਸੀਰ ਹੁੰਦੀ ਆ, ਖੂਨੀ, ਮੌਕੇ ਵਾਲੀ ਹੋ ਜਾਂਦੀ ਆ ਹਨਾ, ਜਿਹੜੀ ਮਰਜ਼ੀ ਹੋਵੇ, ਖਾਰਸ਼ ਹੁੰਦੀ ਹੋਵੇ, ਜਿਹੜੀ ਮਰਜ਼ੀ ਬਵਾਸੀਰ ਹੈ, ਜਿੱਥੋਂ ਵੀ ਇਹ ਪ੍ਰੋਡਕਟ ਮਿਲਦਾ ਮੇਰੇ ਵੀਰ ਭਰਾ ਲੈ ਸਕਦੇ ਨੇ। ਜੇ ਮੈਥੋਂ ਲੈਣਾ ਤਾਂ ਨੰਬਰ ਤੁਹਾਡੇ ਸਕਰੀਨ ਤੇ ਪੈ ਜਾਊਗਾ, ਉਹ ਆਪਣੇ ਤੋਂ ਵੀ ਆਨਲਾਈਨ ਜਿੱਥੇ ਮਰਜ਼ੀ ਪੂਰੇ ਆਲ ਵਰਲਡ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ।
ਹੂੰ।
ਇੱਕ ਨੰਬਰ ਰਿਜ਼ਲਟ ਆ।
ਟੈਬਲੇਟ ਹੈ ਇਹ?
ਹਾਂ, ਟੈਬਲੇਟ ਹੁੰਦੀ ਇਹਦੇ ਵਿੱਚ।
ਠੀਕ ਹੈ, ਕਿੰਨੇ ਚਿਰ ਦਾ ਕੋਰਸ ਹੁੰਦਾ ਇਹ?
ਇਹ ਵੀਰੇ ਤਾਂ ਸਿਰਫ ਦਸ ਦਿਨਾਂ ਦੀ ਦਵਾਈ ਵਾਧੂ ਆ ਬਵਾਸੀਰ ਵਾਸਤੇ।
ਅੱਛਾ ਜੀ, ਦਸ ਦਿਨਾਂ ਬਾਅਦ ਚੱਕ ਦੋ ਦੁਬਾਰਾ।
ਹਾਂ, ਉਸ ਤੋਂ ਬਾਅਦ ਦੂਜਾ ਪ੍ਰੋਡਕਟ ਹੈ ਜਿਹੜਾ ਆਪਣੇ ਕੋਲੇ, ਉਹ ਆਉਂਦਾ ਪੱਥਰ ਚੂਰ।
ਹੂੰ। ਪੱਥਰ ਚੂਰ।
ਪੱਥਰਾਂ ਨੂੰ ਵੀ ਚੂਰ ਕਰਨ ਵਾਲਾ ਇਹ product ਹੈ।
Product
ਪਥਰੀ ਵੀਹ ਐਮ ਐਮ ਦੀ ਹੋਵੇ, ਪੱਚੀ ਦੀ ਹੋਵੇ, ਤੀਹ ਦੀ ਹੋਵੇ, ਜਿੱਡੀ ਮਰਜ਼ੀ ਪਥਰੀ ਹੈ।
ਠੀਕ ਹੈ।
ਇੱਕ ਇਹਦੀ ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਤੁਹਾਡੇ ਪਥਰੀ ਦਾ ਦਰਦ ਹੁੰਦਾ, ਇਹਦੀ ਇੱਕ ਟੈਬਲੇਟ ਚੂਸ ਲਓ, ਪੰਜ ਮਿੰਟਾਂ ਦੇ ਵਿੱਚ ਠੀਕ, ਦੁਬਾਰਾ ਪਥਰੀ ਦਾ ਦਰਦ ਨਹੀਂ ਹੋਊਗਾ।
ਹਾਂ।
ਬਾਕੀ ਜਿਵੇਂ ਦੂਸਰੀਆਂ ਦਵਾਈਆਂ ਨੇਗੀਆਂ, ਉਹ ਕੀ ਕਰਦੀਆਂ ਨੇ, ਉਹ ਪਥਰੀ ਨੂੰ ਤੋੜ ਕੇ ਕੱਢਦੀਆਂ ਨੇ, ਜਿਹੜੀ ਕਦੇ ਨਾ ਕਦੇ ਪਥਰੀ ਬਾਥਰੂਮ ਵਾਲੇ ਪੈਪ 'ਚ ਲੱਗ ਜਾਂਦੀ ਹੈ ਜਾਂ ਜ਼ਖਮ ਕਰ ਦਿੰਦੀ ਆ।
ਹਾਂ। ਸਹੀ ਗੱਲ ਹੈ।
ਪਰ ਇਹਦੀ ਸਭ ਤੋਂ ਵੱਡੀ ਖਾਸੀਅਤ ਹੈ ਵੀਰੇ ਇਹ ਹੈ ਨਾ ਜਿਹੜੀ ਇਹ ਗੁਰਦੇ ਦੀ ਪਥਰੀ ਨੂੰ ਖੋਰ ਕੇ ਕੱਢਦੀ ਹੈ ਜਮਾ।
ਅੱਛਾ, ਜਮਾਂ ਹੀ ਖੋਰ ਕੇ?
ਲਿਕੁਇਡ ਕਰਕੇ।
ਅੱਛਾ।
ਹਾਂ, ਖੋਰ ਕੇ ਕੱਢੂਗੀ।
ਨਿਕਲ ਲੱਗਿਆ ਕੋਈ ਦਿੱਕਤ ਨਹੀਂ ਆਊ?
ਹਾਂ, ਕੋਈ ਦਿੱਕਤ ਨਹੀਂ। ਉਹਨਾਂ ਨੇ ਸਾਰੀ ਸੱਤ ਸੌ ਰੁਪਏ ਦੀ ਚੀਜ਼ ਹੈ ਯਾਰ।
ਅੱਛਾ।
ਜਿੰਨੀ ਮਰਜ਼ੀ ਪੁਰਾਣੀ ਪਥਰੀ ਹੋਵੇ ਗੁਰਦੇ ਦੀ, ਹੈਂ, ਕੋਈ ਦਰਦ ਨਹੀਂ ਹੁੰਦਾ ਕੋਈ। ਦੇਖੋ, ਪਹਿਲਾਂ ਤਾਂ ਟਾਂਕੇ ਤੋਂ ਬਚਦਾ ਬੰਦਾ, ਚੀਰੇ ਤੋਂ ਬਚਦਾ, ਫਿਰ ਪਰਹੇਜ਼ ਰੱਖਣੇ ਪੈਂਦੇ ਨੇ, ਸਾਰਾ ਕੁਝ ਹਨਾ। ਬਹੁਤ ਵਧੀਆ ਦਵਾਈ ਹੈ। ਇੱਕ ਆਹ ਪ- ਇਹ ਦੋਨਾਂ ਤੋਂ ਬਸ ਬਵਾਸੀਰ ਤੇ ਗੁਰਦੇ ਦੀ ਪਾਥਰੀ ਦੀ ਆਪਣੀ ਗਰੰਟੀ ਹੈ ਸੌ ਪਰਸੈਂਟ।
ਠੀਕ ਹੈ, ਆਹ ਤਾਂ ਹੋ ਗਈ ਬਵਾਸੀਰ ਵਾਸਤੇ।
ਇਹ ਬਵਾਸੀਰ ਵਾਸਤੇ।
ਇਹਦੀ ਕੀਮਤ ਕੀ ਹੈ?
ਇਹਦੀ ਕੀਮਤ ਹੈਗੀ ਆ ਵੀਰੇ, ਦਸ ਦਿਨਾਂ ਦੀ ਹੁੰਦੀ ਹੈ, ਇਹਦੇ ਵਿੱਚ ਪੰਜ ਸੌ ਦੀ ਹੈ।
ਇਹ ਚਾਰ ਸੌ ਪੰਜ ਸੌ ਰੁਪਏ ਦੀ।
ਚਾਰ ਸੌ ਨੜਿੰਨਵੇਂ ਰੁਪਏ ਦੀ। ਹਾਂਜੀ ਹਾਂ, ਪੰਦਰਾਂ ਦਿਨਾਂ ਦੀ ਦਵਾਈ ਹੋਏ ਚ।
ਠੀਕ ਹੈ।
ਪੰਦਰਾਂ।
ਤੇ ਜੇ ਕੋਈ ਡਿਲੀਵਰੀ ਵਗੈਰਾ ਕਰਾਉਣਾ ਚਾਹੁੰਦਾ ਹੋਵੇ?
ਹਾਂ, ਡਿਲੀਵਰੀ ਬਾਈ ਜਿੱਥੇ ਮਰਜ਼ੀ ਕਰਾਉਣ, ਆਪਾਂ ਹੋਰ ਵੀ ਪ੍ਰੋਡਕਟ ਆਪਦੇ ਹੋਮ ਡਿਲੀਵਰੀ ਕਰਦੇ ਆ। ਹਾਂ, ਹੋਮ ਡਿਲੀਵਰੀ ਤੇ ਇਹ ਆ ਵੀ ਸਾਡੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਆਪਣੀ ਪਹਿਲਾਂ।
ਅੱਛਾ, ਪੇਮੈਂਟ ਪਹਿਲਾਂ ਕਰਨੀ ਹੈ।
ਆਪਾਂ ਤੁਹਾਨੂੰ ਪਤਾ ਪ੍ਰੋਡਕਟ ਲੈ ਕੇ ਫਿਰ ਆਪਾਂ ਉਹਦੀ ਭੇਜਦੇ ਹਾਂ, ਨਾਲ ਦੀ ਨਾਲ ਤਿੰਨ ਦਿਨਾਂ ਦੇ ਵਿੱਚ ਪ੍ਰੋਡਕਟ ਪਹੁੰਚ ਜਾਂਦਾ।
ਠੀਕ ਹੈ।
ਜੇ ਬਾਈ ਚਾਂਸ ਤੁਸੀਂ ਬਾਹਰ ਮੰਗਾਉਣੇ, ਜਿਵੇਂ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਇੱਥੇ ਹਫਤਾ ਲੱਗ ਜਾਂਦਾ।
ਅੱਛਾ, ਬਾਹਰ ਵੀ ਭੇਜ ਰਹੇ ਆ?
ਹਾਂ, ਬਾਹਰ ਭੇਜਦੇ ਆ ਜੀ, ਜਾਂਦੀ ਹੈ, ਜਿੱਥੇ ਮਰਜ਼ੀ ਭੇਜੋ ਤੁਸੀਂ। ਸਿਕਿਉਰ ਹੈ, ਆਈਐਸਓ ਤੋਂ ਮਾਨਤਾ ਪ੍ਰਾਪਤ, ਆਈਐਫ ਤੋਂ, ਐਫਡੀਏ ਤੋਂ, WHO ਤੋਂ ਹੈ।
ਅੱਛਾ।
ਹਾਂ, ਸਾਡੀ ਮਾਨਤਾ ਪ੍ਰਾਪਤ ਉਹ ਨਹੀਂ ਆ ਪੱਥਰ ਚੂਰ ਵਾਲਾ, ਗਰੰਟੀ ਆ ਪੱਥਰ ਚੂਰ ਦੀ।
ਮਾਨਤਾ ਪ੍ਰਾਪਤ।
ਜਿੱਡੀ ਮਰਜ਼ੀ ਪਥਰੀ ਹੋਵੇ।
ਠੀਕ ਹੈ।
ਬਹੁਤ ਵਧੀਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿੱਥੇ ਵੀ ਕਿਤੇ ਤੁਸੀਂ ਨੇ ਮੰਗਾਉਣੀ ਆ, ਮੰਗਾ ਸਕਦੇ ਹੋ।
ਠੀਕ ਹੈ, ਤੇ ਉਹਦਾ ਜਿਹੜਾ ਐਕਸਟਰਾ ਚਾਰਜ ਉਹ ਕਿੰਨਾ ਕੁ ਪੈ ਜਾਂਦਾ ਹੈਗਾ?
Extra charge, delivery charge free ਆ।
ਅੱਛਾ, ਡਿਲੀਵਰੀ ਚਾਰਜ ਫ੍ਰੀ।
ਹਾਂ, ਜਿਵੇਂ ਕੋਈ ਵੱਡੀ ਚੀਜ਼ ਹੁੰਦੀ ਹੈ, ਜਿਹਦਾ ਅੱਧਾ ਕਿਲੋ weight ਹੋ ਜਾਏ ਜਾਂ ਕਿਲੋ, ਉਹ ਤੇ ਜ਼ਿਆਦਾ ਲੱਗਦੇ ਨੇ ਪੈਸੇ, ਉਹ ਆਪਾਂ ਕੱਟਦੇ ਆ। ਇਹ ਫ੍ਰੀ ਆ ਡਿਲੀਵਰੀ।
ਅੱਛਾ, ਇਹ ਡਿਲੀਵਰੀ ਚਾਰਜ ਫ੍ਰੀ ਹੈ।
ਕੋਈ ਇਹਦੇ ਵਿੱਚ ਚਾਰਜ ਨਹੀਂ ਹੋਏਗਾ।
ਬਾਈ, ਜਿਨ੍ਹਾਂ ਨੂੰ ਬਵਾਸੀਰ ਦੀ ਤੇ ਪੱਥਰੀ ਦੀ ਕੋਈ ਪ੍ਰੋਬਲਮ ਹੈਗੀ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਚੱਕ ਲਓ ਫੋਨ ਤੇ ਆਹ ਨੰਬਰ ਤੇ ਕਰ ਲਓ ਕਾਲ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਲਓ। ਜੇ ਪੇਜ ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਲਓ। ਜੇ ਚੈਨਲ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਧੰਨਵਾਦ।